ਖਜ਼ਾਨੇ 'ਚ ਪੈਣਾ।
ਐਫਸੀਆਈ ਦੇ ਦੇ ਕੰਪੀਟੀਸ਼ਨ ਕਰਾ ਕੇ ਇਹਦਾ ਹੱਲ ਦੱਸ।
ਇਹ ਇੱਕ ਇੱਕ
ਸੌ ਪਰਸੈਂਟ ਸਾਰੇ ਸਹਿਮਤ ਨੇ। ਐਫਸੀਆਈ ਕਹਿੰਦੀ ਹੈ ਕਿ ਤੁਹਾਨੂੰ ਮੈਂ ਪਹਿਲਾਂ ਚਾਲੀ ਰੁਪਏ, ਉਹ ਕਹਿੰਦਾ ਨਾ ਮੈਂ ਪੈਂਤੀ ਸੈਂਤੀ ਆ ਆ ਆ ਗੱਲ ਆ, ਉਹ ਉਹਨਾਂ ਨੇ।
ਜਿਹੜੇ ਸਾਹਿਬ ਸੀ ਸੈਂਟਰ ਦਾ ਕਾਨੂੰਨ ਕਹਿੰਦਾ ਵੀ ਅਸੀਂ ਤੁਹਾਨੂੰ ਪੰਜਾਹ ਤੇ ਅੱਸੀ ਤੱਕ ਤੁਹਾਨੂੰ ਦੇ ਦਾਂਗੇ, ਜਿੱਥੇ ਤੁਹਾਡੀਆਂ ਜਥੇਬੰਦੀਆਂ ਨਹੀਂ ਹੈ ਉੱਥੇ
ਪੱਲੇਦਾਰ ਯੂਨੀਅਨ ਨਾਲ ਪਹਿਲਾਂ ਵੀ ਇੱਕ ਵਾਰ ਮੀਟਿੰਗ ਹੋਈ ਸੀਗੀ, ਮਸਲਾ ਕਿਸੇ ਸੈਂਟਰ ਦੇ ਕਾਨੂੰਨ ਕਰਕੇ ਅੜ ਗਿਆ ਸੀਗਾ, ਪਰ ਲੇਕਿਨ ਹੁਣ ਦੁਬਾਰਾ ਮੀਟਿੰਗ ਰੱਖੀ ਆ। ਪਹਿਲਾਂ ਮੀਟਿੰਗ ਪੋਸਟਪੋਨ ਹੋ ਗਈ ਸੀ। ਬੜੀ ਜਲਦੀ ਉਹਨਾਂ ਦੇ ਸਾਰੇ ਮਸਲੇ ਦਾ ਹੱਲ ਕਰਦੇ।
ਕਿਹੜੀਆਂ ਮੇਨ ਮੰਗਾਂ ਨੇ ਜਿਹਨੂੰ ਲੈ ਕੇ ਧਰਨੇ ਤੇ ਬੈਠੇ?
ਦੇਖੋ, ਉਹਨਾਂ ਦੀ ਇੱਕ ਠੇਕੇਦਾਰੀ ਸਿਸਟਮ ਖਤਮ ਕਰਨ ਦੀ ਮੰਗ ਮੇਨ ਹੈਗੀ। ਸੋ ਸੈਂਟਰ ਸਰਕਾਰ ਨੇ ਕੁਝ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਹੋਏ ਨੇ ਜਿਹੜੇ ਅੜਿੱਕਾ ਬਣ ਰਹੇ ਨੇਗੇ। ਉਹ ਸੈਂਟਰ ਦੇ ਕਾਨੂੰਨ ਨੂੰ ਕਿਵੇਂ ਠੀਕ ਕਰਨਾਗਾ, ਉਹਦੇ ਲਈ ਅਸੀਂ ਇਹਨਾਂ ਤੋਂ ਵੀ ਸੁਝਾਅ ਮੰਗੇ ਨੇਗੇ। ਸੋ ਅਸੀਂ ਵੀ ਆਪਣੇ ਅਫਸਰ ਤੋਂ ਸੁ- ਸੁਝਾਅ ਮੰਗਾਂਗੇ ਤਾਂ ਕਿ ਮਾਮਲੇ ਦਾ ਜਿਹੜਾ ਹੈਗਾ ਐਮੀਕੇਬਲੀ ਬੈਠ ਕੇ ਸੈਟਲਮੈਂਟ ਹੋ ਜਾਏ।
ਤੇ ਹੁਣ ਧਰਨਾ ਚੱਕਣ ਨੂੰ ਰਾਜੀ ਹੋ ਗਏ?
ਅ, ਮੇਰੇ ਲਈ ਤਾਂ ਉਹਨਾਂ ਨੇ ਕਿਹਾ ਹੈਗਾ ਕਿ ਬੜੀ ਜਲਦੀ ਅਸੀਂ ਅ, ਧਰਨਾ ਖਤਮ ਕਰਾਂਗੇ। ਉਹ ਜਾ ਕੇ ਉਹਨਾਂ ਨੇ ਆਪਣੀ ਕਮੇਟੀ 'ਚ ਫੈਸਲਾ ਲੈਣਾ ਗਾ, ਪਰ ਲੇਕਿਨ ਸਰਕਾਰ ਜਿਹੜੀ ਆ ਉਹ ਸੁਹਿਰਦ ਆ, ਨੇਕ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹੀ ਕਿਹਾ ਗਾ ਕਿ ਇਸ ਮਾਮਲੇ ਦਾ ਹੱਲ ਚਾਹੀਦਾ, ਹੱਲ ਕਰਨਾ ਗਾ। ਸੋ ਸਾਡੀ ਡਿਊਟੀ ਲੱਗੀ ਆ, ਅਸੀਂ ਹੱਲ ਕਰਾਂਗੇ।
ਬਦਲੀਆਂ ਦਾ ਸਮਾਂ ਚੱਲ ਰਿਹਾ, ਕਿੱਦਾਂ ਦੀ ਬਦਲੀ ਆ ਰਹੀ ਹੈ?
ਬਹੁਤ ਸਾਰੀਆਂ ਬਦਲੀਆਂ, ਕਿਉਂਕਿ ਮੁਲਾਜ਼ਮ ਅ, ਸਾਥੀ ਸਾਲ ਬਾਅਦ ਉਹਨਾਂ ਨੇ ਆਪਦੇ ਅ, ਕਈ ਕੋਈ ਨੇੜੇ ਆਉਣਾ ਚਾਹੁੰਦਾ, ਕੋਈ ਦੂਰ ਆਉਣਾ ਚਾਹੁੰਦਾ, ਕਈਆਂ ਦੀ ਪ੍ਰਬੰਧਕੀ ਆਧਾਰ ਤੇ ਬਦਲੀਆਂ ਹੁੰਦੀਆਂ ਨੇ ਜਾਂ ਜਿੱਥੇ ਸ਼ਾਰਟੇਜ ਹੁੰਦੀ ਆ ਮੁਲਾਜ਼ਮਾਂ ਦੀ, ਯਾਨੀ ਕਿ ਉੱਥੇ ਪੋਸਟਾਂ ਘੱਟ ਹੁੰਦੀਆਂ ਨੇ ਜਾਂ ਅਵੇਲੇਬਿਲਟੀ ਨਹੀਂ ਹੁੰਦੀ, ਉਹ ਸਾਰਾ ਕੁਝ ਦੇਖ ਕੇ ਅਸੀਂ ਮੈਕੈਨਿਜ਼ਮ ਤਿਆਰ ਕਰਕੇ ਹਰੇਕ ਸਾਲ ਅ, ਜਿਹੜਾ ਟਾਈਮ ਰੱਖਿਆ ਜਾਂਦਾ। ਹੁਣ ਇਕੱਤੀ ਤਰੀਕ ਤੱਕ ਟਾਈਮ ਹੈਗਾ, ਇਕੱਤੀ ਅਗਸਤ ਤੱਕ ਟਾਈਮ ਹੈ। ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਸਾਰੇ ਡਿਪਾਰਟਮੈਂਟ ਜਿਹੜੇ ਨੇਗੇ ਉਹ ਆਪਣੀਆਂ ਆਪਣੀਆਂ ਲਿਸਟਾਂ ਜਾਰੀ ਕਰ ਦੇਣਗੇ ਔਰ ਮੈਂ ਸਮਝਦਾ ਮੁਲਾਜ਼ਮਾਂ ਨੂੰ ਜਿਹੜੇ ਵੀ ਅਪਲਾਈ ਕਰਨਗੇ ਉਹਨਾਂ ਨੂੰ ਰਾਹਤ ਮਿਲ ਜੂਗੀ।
ਮਹੀਨੇ ਹੋ ਗਏ ਧਰਨਾ ਚੱਲਦੇ ਨੂੰ। ਧਰਨਾ ਚੱਲਦੇ ਤੋਂ ਮੈਂ ਐਲਾਨ ਕਰਤਾ ਸੀ ਆਪਦੇ ਤੌਰ ਤੇ ਵੀ ਮੈਂ ਸੋਮਵਾਰ ਮਰਨ ਵਰਤ ਤੇ ਬੈਠੂੰਗਾ, ਸਾਡੇ ਬੰਦੇ ਬੈਠਣੇ। ਚਲੋ ਇੱਥੇ ਮਤਲਬ ਸਾਰੀ ਗੱਲਬਾਤ ਹੋਈ, ਗੱਲਬਾਤ ਹੋ ਗਈ। ਜਿਹੜਾ ਚੀਮਾ ਸਾਹਿਬ ਆ, ਸਾਨੂੰ ਉਹ ਤੇ ਮਾਣ ਹੈ ਵੀ ਚੀਮਾ ਸਾਹਿਬ ਸਾਡਾ ਕੰਮ ਕਰੂਗਾ। ਉਹਨਾਂ ਨੇ ਵਿਸ਼ਵਾਸ ਦਿਵਾਇਆ, ਜਿਹੜੀ ਦਸ ਤਰੀਕ ਸੀ ਨੌਵੇਂ ਮਹੀਨੇ ਦੀ ਜਿਹੜੀ ਸਾਡੀ ਮੀਟਿੰਗ ਸੀ, ਉਹਨੂੰ ਉਨੱਤੀ ਕਰਤਾ ਐਸੇ ਮਹੀਨੇ ਦੀ।
ਕਿਹੜੀਆਂ ਦਿੱਕਤਾਂ ਨੂੰ ਲੈ ਕੇ ਤੁਹਾਡਾ?
ਅਸੀਂ ਸਾਡਾ ਇੱਕੋ ਦਿੱਕਤ ਆ ਸਾਨੂੰ ਤਾਂ ਵੀ ਜੋ ਕੇਂਦਰ ਦੇ ਜਿਹੜਾ ਸਾਨੂੰ ਪੰਜਾਬ ਸਰਕਾਰ ਦੇ ਦੇ ਵਿਚੋਲਾ ਜਿਹੜਾ ਠੇਕੇਦਾਰ ਨੂੰ ਪਰੇ ਕਰ ਦੇ, ਸਾਨੂੰ ਪੂਰਾ ਪੈਸਾ ਪੂਰਾ ਕੰਮ, ਨਹੀਂ ਤਾਂ ਹੋਗਾ ਚੱਕਾ ਜਾਮ।
ਸਿੱਧੇ ਭਾਈ। ਤੇ ਹੁਣ ਚੀਮਾ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ।
ਚੀਮਾ ਸਾਹਿਬ ਕੋਲੋਂ ਵਿਸ਼ਵਾਸ ਦਿਵਾਇਆ ਗਿਆ ਵੀ ਤੁਹਾਡਾ ਮੁਸ਼ਕਲ ਦੀ ਹੱਲ ਕਰਾਂਗੇ। ਜੋ ਉਹਨਾਂ ਨੇ ਇਸ਼ਾਰਾ ਸਾਨੂੰ ਕੀਤਾ ਵੀ ਕੋਈ ਕਾਨੂੰਨੀ ਦਿੱਕਤ ਨਾ ਆਵੇ, ਅਸੀਂ ਕਰ ਦਿਆਂਗੇ, ਲੇਕਿਨ ਸਾਨੂੰ ਮਾਣ ਹੈ ਵੀ ਕਰ ਦੇਣਗੇ।
ਧਰਨਾ ਚੱਕ ਲਓਗੇ?
ਨਹੀਂ, ਧਰਨਾ ਤਾਂ ਕੱਲ੍ਹ ਮੇਰੀ ਸੂਬਾ ਕਮੇਟੀ ਦੀ ਮੀਟਿੰਗ ਹੈ ਜੀ ਇੱਥੇ ਇੱਥੇ ਸੰਗਰੂਰ। ਜੋ ਫੈਸਲਾ ਹੋਊਗਾ ਉਹ ਪੰਜਾਬ ਦੀ ਬਾਡੀ ਨਾਲ ਹੋਊਗਾ ਜੀ, ਲੇਕਿਨ ਜੋ ਚੀਮਾ ਸਾਹਿਬ ਨੇ ਕਿਹਾ ਉਹ ਮੇਰੀ ਆਪਦੀ ਜਿਹੜੀ ਕਮੇਟੀ ਆ ਉਹਨੂੰ ਦੱਸਿਆ ਜਾਊਗਾ ਵੀ ਆਹ ਕੁਛ ਆਪਾਂ ਨੂੰ ਵਿਸ਼ਵਾਸ ਦਿਵਾਇਆ। ਸੋ ਵਿਸ਼ਵਾਸ ਦੇ ਮੁਤਾਬਕ ਅਸੀਂ ਚੱਕ ਵੀ ਸਕਦੇ ਹਾਂ, ਲੇਕਿਨ ਬਾਕੀ ਗੱਲ ਰਹੀ ਕਿ ਪੂਰੀ ਟੀਮ ਤੇ ਜਿਹੜੀ ਟੀਮ ਮੇਰੀ ਆਊਗੀ, ਸੂਬਾ ਕਮੇਟੀ ਦੇ ਮੈਂਬਰ ਆਉਣਗੇ, ਮੇਰੇ ਕੈਸ਼ੀਅਰ, ਸੈਕਟਰੀ, ਮੀਤ ਪ੍ਰਧਾਨ ਸਾਰੇ ਆਉਣਗੇ, ਉਦੋਂ ਅਸੀਂ ਫੈਸਲਾ ਲਵਾਂਗੇ।